ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕਰਨ ਸਿੰਘ d t o. ਪਿਛਲੇ ਸਮੇਂ ਦੇ ਵਿੱਚ ਚੰਦੂ ਮਾਜਰਾ ਸਾਹਿਬ ਦਾ, ਝਿੰਜਰ ਦਾ ਤੇ ਸਰਦਾਰ ਮਨਪ੍ਰੀਤ ਸਿੰਘ ਇਯਾਲੀ ਹੋਣਾਂ ਦਾ, ਸਾਰਿਆਂ ਦਾ ਸੋਸ਼ਲ ਮੀਡੀਆ ਤੇ ਵੀ ਤੇ ਅਖਬਾਰਾਂ ਦੇ ਵਿੱਚ ਵੀ ਤੇ ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਵੀ ਵੱਖ-ਵੱਖ ਬਿਆਨ ਦੇਖੇ। ਮਨ ਨੂੰ ਬੜੀ ਤਕਲੀਫ ਹੁੰਦੀ ਹੈ ਇਹ ਦੇਖ ਕੇ ਕਿ ਇਹ ਸਾਰੇ ਹੀ ਆਪਣੇ ਨੇ, ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਹੋਏ ਨੇ, ਲੰਬੇ ਸਮੇਂ ਤੋਂ ਜੁੜੇ ਹੋਏ ਨੇ ਔਰ ਇਹਨਾਂ ਦੀ ਜੋ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਵਫਾਦਾਰੀ ਹੈ, ਉਹਨਾਂ ਬਾਰੇ ਵੀ ਕੋਈ ਆਪਾਂ ਇਹਦੇ 'ਚ ਇੱਕ ਪਰਸੈਂਟ ਦਾ ਆਪਾਂ ਖੋਟ ਨਹੀਂ ਕਹਿ ਸਕਦੇ। ਪਰ ਇਹ ਜਿਹੜੀ ਸਾਰੀ ਇੱਕ ਦੂਜੇ ਦੇ ਨਾਲ ਖਿੱਚੋਤਾਣ ਹੈ, ਇਹ ਤੋਂ ਇਹ ਪ੍ਰਤੀਤ ਹੁੰਦਾ ਹੈ ਕਿ ਆਪਾਂ ਸਾਰੇ ਹੀ, ਚਾਹੇ ਜਿੱਥੇ ਵੀ ਆਪਾਂ ਸ਼੍ਰੋਮਣੀ ਅਕਾਲੀ ਦਲ ਵਿੱਚ ਖੜੇ ਹਾਂ, ਇਹ ਗੱਲ ਭੁੱਲ ਗਏ ਕਿ ਆਪਣਾ ਮੁਕਾਬਲਾ ਕਾਂਗਰਸ ਨਾਲ ਹੈ, ਆਪਣਾ ਮੁਕਾਬਲਾ ਆਮ ਆਦਮੀ ਪਾਰਟੀ ਨਾਲ ਹੈ, ਆਪਣਾ ਮੁਕਾਬਲਾ ਬੀਜੇਪੀ ਨਾਲ ਹੈ ਜਾਂ ਉਹਨਾਂ ਸ਼ਕਤੀਆਂ ਦੇ ਨਾਲ ਹੈ ਜਿਹੜੀਆਂ ਲੰਬੇ ਸਮੇਂ ਤੋਂ ਕਦੇ ਵੀ ਦਿੱਲੀ ਦੇ ਉੱਪਰ ਕਾਬਜ ਹੋ ਕੇ, ਹਾਕਮ ਬਣ ਕੇ ਕਾਬਜ ਹੋ ਕੇ ਉਹਨਾਂ ਨੇ ਜੋ ਅਕਾਲ ਤਖਤ ਸਾਹਿਬ ਦੀ ਨੂੰ ਢਾਹ ਲਾਣੀ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਖੇਰੋਂ ਖੇਰੋਂ ਕਰਨਾ ਹੈ ਜਾਂ ਪੰਜਾਬ ਦੀ ਜੋ ਤਾਕਤ ਹੈ, ਉਹ ਚਾਹੇ ਕਿਸਾਨੀ ਹੈ ਜਾਂ ਆਪਸੀ ਭਾਈਚਾਰਾ ਹੈ ਜਾਂ ਜੋ ਵੀ ਇੱਥੇ ਜਿੰਨਾ ਵੀ ਖਿੱਤੇ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਜਿਹੜੇ ਲੋਕ ਰਹਿੰਦੇ ਨੇ, ਉਹਨਾਂ ਦੇ ਵਿੱਚ ਜਿਹੜੀ ਇਕਮੁੱਠਤਾ ਹੈ, ਜੋ ਪਿਛਲੇ ਤੀਹ ਚਾਲੀ ਸਾਲ ਦੀ ਘਾਲਣਾ ਤੋਂ ਬਾਅਦ ਇਹ ਇੱਕ ਤਿਆਰ ਹੋਈ ਹੈ ਇੱਕ ਸ਼ਕਤੀ, ਇਹਨੂੰ ਖੇਰੂੰ ਖੇਰੂੰ ਕਰਨ ਦੀਆਂ ਜਿਹੜੇ ਮਨਸੂਬੇ ਨੇ, ਉਹਨਾਂ ਨਾਲ ਤਾਂ ਆਪਾਂ ਭੁੱਲੇ ਗਏ ਵੀ ਆਪਣੀ ਟੱਕਰ ਉਹਨਾਂ ਦੇ ਨਾਲ ਹੈ। ਆਪਾਂ ਤਾਂ ਇਹ ਵੀ ਭੁੱਲ ਗਏ ਕਿ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ, ਉਹਨੂੰ ਵਿਰੋਧੀ ਇਹ ਮਖੌਲ ਕਰਦੇ ਨੇ ਕਿ ਤੁਹਾਡਾ ਤਾਂ ਹੁਣ ਮੁਕਾਬਲਾ ਕਾਮਰੇਡਾਂ ਨਾਲ ਤੇ ਬੀਐਸਪੀ ਨਾਲ ਰਹਿ ਗਿਆ, ਜਿਹੜੀਆਂ ਮੁੱਖ ਪਾਰਟੀਆਂ ਨੇ, ਤੁਸੀਂ ਤਾਂ ਜਿੱਤ ਵਾਲੀ ਜਿਹੜੀ ਇੱਕ ਸੀਮਾ ਰੇਖਾ ਹੁੰਦੀ ਹੈ ਜਿਹਨੂੰ ਰਿੰਗ ਫੈਂਸ ਕਹਿੰਦੇ ਨੇ, ਵੀ ਤੁਸੀਂ ਤਾਂ ਵਿਨੇਬਿਲਟੀ ਤੋਂ ਹੀ ਦੂਰ ਚਲੇ ਗਏ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਪੰਜਾਬ ਅੱਜ ਉਸ ਦੌਰ ਦੇ ਵਿੱਚ ਖੜਾ ਹੈ ਜਿੱਥੋਂ ਆਪਾਂ ਨੂੰ ਬਹੁਤ ਮਿਹਨਤ ਨਾਲ ਨਿਕਲਣਾ ਪੈਣਾ ਹੈ।
ਮੈਂ ਇੱਕੋ ਗੱਲ ਖਾਸ ਕਰਕੇ ਜਿਨ੍ਹਾਂ ਨੂੰ ਬਹੁਤਾ ਪੁਰਾਣਾ ਇਤਿਹਾਸ ਤੇ ਪੁਰਾਣੀਆਂ ਜਿਹੜੀਆਂ ਹਾਕਮ ਧਿਰਾਂ ਦਾ ਪੰਜਾਬੀਆਂ ਨਾਲ ਤੇ ਪੰਜਾਬ ਨਾਲ ਕੀਤੇ ਹੋਏ ਧੋਖੇ ਨੇ ਜਾਂ ਉਹਨਾਂ ਨਾਲ ਜ਼ਬਰ ਜੋ ਕੀਤੇ ਨੇ, ਮੈਂ ਇੱਕ ਉਹਨਾਂ ਬਾਰੇ ਜੋ ਆਪਣੇ ਇੱਥੇ ਦੇ ਨਿਵਾਸੀ ਨੇ, ਖਾਸ ਕਰਕੇ ਨੌਜਵਾਨ ਨੇ, ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਸ਼ਬਦ ਹੈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉਹਦੇ ਬਾਰੇ ਦੇਖ ਲਈਏ ਆਪਾਂ ਵੀ ਆਪਣੀ ਹਵਾ ਦਾ ਕੀ ਹਾਲ ਹੈ, ਆਪਣੇ ਪਾਣੀ ਦੇ ਥੱਲੇ ਯੂਰੇਨੀਅਮ ਹੈ। ਇਹ ਜਿਹੜੀਆਂ ਸਰਕਾਰਾਂ ਵੱਡੇ ਵੱਡੇ ਸ਼ਹਿਰਾਂ ਨੂੰ ਜਿਹੜੀ ਨਹਿਰਾਂ ਦਾ ਪਾਣੀ ਦੀ ਸਪਲਾਈ ਕਰ ਰਹੀ ਹੈ, ਇਹ ਇਹਦੇ ਪਿੱਛੇ ਇਹ ਬਹੁਤ ਵੱਡੀ ਵਜ੍ਹਾ ਹੈ। ਫਿਰ ਜਿਹੜੀ ਧਰਤ ਨੂੰ ਆਪਾਂ ਹਰ ਛੇ ਮਹੀਨੇ ਬਾਅਦ ਗਰਮ ਕਰਕੇ ਇਹਦੇ ਨੂੰ ਜਿਹੜੀ ਆਪਾਂ ਇਹਦੇ ਨੂੰ ਤਪਸ਼ ਦਿੰਨੇ ਆ, ਇੱਥੇ ਇਹੋ ਜਿਹੇ ਹਾਲਾਤ ਵੀ ਆ ਗਏ ਵੀ ਗੰਡੋਏ ਮੁੱਲ ਲਿਆ ਲਿਆ ਕੇ ਆਪਾਂ ਨੂੰ ਜ਼ਮੀਨਾਂ ਦੇ ਵਿੱਚ ਛੱਡਣੇ ਪੈਂਦੇ ਨੇ। ਫੇਰ ਆ ਜਾਓ, ਸਾਰਾ ਜ਼ੋਰ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਇੱਕ ਕੇਂਦਰ ਬਿੰਦੂ ਦੇ ਆਲੇ ਦੁਆਲੇ ਘੁੰਮ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਅਟੈਕ ਕੀਤਾ ਜਾਵੇ। ਹਾਏ ਸੁਖਬੀਰ ਬਾਦਲ, ਹਾਏ ਅਕਾਲੀ ਦਲ ਦੀ ਲੀਡਰਸ਼ਿਪ, ਹਾਏ ਅਕਾਲ ਤਖਤ ਸਾਹਿਬ ਦਾ ਫਲਾਨਾ ਹੁਕਮ ਨਹੀਂ ਮੰਨਿਆ, ਹਾਏ ਅਕਾਲ ਤਖਤ ਸਾਹਿਬ ਨਾਲ ਫਲਾਨੀ ਚੀਜ਼ ਦੀ ਇਹਨਾਂ ਨੇ ਅਵਗਿਆ ਕਰਤੀ। ਮੈਂ ਸਾਰਿਆਂ ਨੂੰ ਇੱਕੋ ਗੱਲ ਪੁੱਛਣਾ ਚਾਹੁੰਦਾ ਕਿ ਇਹ ਤੋਂ ਹਟ ਕੇ ਜਿਹੜੇ ਪੰਜਾਬ ਦੇ ਮੁੱਦੇ ਨੇ, ਇਹਨਾਂ ਬਾਰੇ ਕਦੇ ਆਪਾਂ ਇੱਧਰ ਨੂੰ ਧਿਆਨ ਕਦੇ ਕੇਂਦਰਿਤ ਕੀਤਾ ਹੈ? ਮੈਂ ਇੱਕੋ ਹੀ ਗੱਲ ਜਿਹੜੀ ਹੈਗੀ ਆ, ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜੇ ਆਪਾਂ ਇੰਨੀ ਹੀ ਸੰਜੀਦਗੀ ਰੱਖਦੇ ਹਾਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ, ਤਾਂ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਵੀ ਜਿਹੜਾ ਵੀਹ ਸੌ ਤੇਰਾਂ ਚ ਚੌਦਾਂ ਵੀਹ ਸੌ ਚੌਦਾਂ ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਹੈ ਕਿ ਜਿਹੜਾ ਵੀ ਕੋਈ ਪੰਜਾਬੀ ਜੋੜਾ ਹੈ, ਸਿੱਖ ਜੋੜਾ ਹੈ, ਉਹ ਚਾਰ ਬੱਚੇ ਪੈਦਾ ਕਰੂਗਾ, ਕੀ ਆਪਾਂ ਉਸ ਦੇ ਉੱਪਰ ਆਪਾਂ ਨੇ ਕਦੇ ਧਿਆਨ ਦਿੱਤਾ ਹੈ ਔਰ ਉਹ ਕਿੱਡਾ ਗੰਭੀਰ ਮੁੱਦਾ ਹੈ? ਇਸ ਕਰਕੇ ਮੇਰੇ ਵੀਰੋ, ਮੇਰੀਆਂ ਭੈਣਾਂ, ਮੇਰੀਆਂ ਮਾਤਾਵੋ, ਮੈਂ ਤੁਹਾਨੂੰ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਆਪਾਂ ਹੁਣ ਇਹ ਜਿਹੜੀ ਖੇਰੂ ਖੇਰੂ ਕਰਨ ਵਾਲੀ ਜਿਹੜੀ ਨੀਤੀ ਹੈ ਤੋਂ ਸਮਝੀਏ ਇਸ ਨੂੰ, ਤੇ ਆਪਾਂ ਆਪਣਾ ਸਾਰਾ ਜਿਹੜਾ ਧਿਆਨ ਕੇਂਦਰਿਤ ਹੈ ਜਿਹੜਾ ਉਹ ਜਿਹੜੇ ਪੰਜਾਬ ਦੇ ਮੁੱਦੇ ਨੇ, ਉਹ ਚਾਹੇ ਪਾਣੀ ਦਾ ਹੈ, ਚਾਹੇ ਉਹ ਕਿਸਾਨੀ ਦਾ ਹੈ, ਚਾਹੇ ਐਮਐਸਪੀ ਦਾ ਹੈ, ਚਾਹੇ ਉਹ ਆਪਣਾ ਪਾਣੀ ਦਾ ਹੈ, ਆਪਣਾ ਹਵਾ ਦਾ ਹੈ, ਧਰਤੀ ਦਾ ਹੈ, ਜੋ ਇਹ ਸਾਰੇ ਆਪਾਂ ਇਹਨਾਂ ਨੂੰ ਬਾਣੀ ਦੇ ਨਾਲ ਜੁੜ ਕੇ ਤੇ ਜਿਹੜੇ ਪਹਿਲਾਂ ਹੁਕਮ ਹੋਏ ਹੋਏ ਨੇ ਉਹਨਾਂ ਦੇ ਉਹਨਾਂ ਉੱਪਰ ਗੌਰ ਕਰਦੇ ਹੋਏ ਆਪਾਂ ਆਪਣੇ ਫਰਜ਼ ਜ਼ਰੂਰ ਨਿਭਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।